ਤੇ ਤਿੰਨ ਕੁ ਵਜੇ ਦਾ ਟਾਈਮ ਸੀ, ਅਸੀਂ ਸੁੱਤੇ ਪਏ ਦੇ ਸੀ ਅੰਦਰ। ਨਹਿਰ ਵੱਲੋਂ ਅੱਗ ਆਈ ਆ ਆਪਣੇ ਆਪ ਉੱਧਰੋਂ ਪਿੱਛਿਓਂ, ਹਰ ਹਨੇਰੀ ਚੱਲਣ ਡਈ ਦੀ। ਸਾਨੂੰ ਕੋਈ ਉਸ ਵੇਲੇ ਅਸੀਂ ਫੋਨ ਕੀਤਾ ਗੱਡੀ ਨੂੰ, ਪਠਾਨਕੋਟੋਂ ਗੱਡੀ ਆਉਂਦਿਆਂ ਨੂੰ ਸਾਡਾ ਸਭ ਕੁਝ ਸੜ ਗਿਆ। ਡੰਗਰ ਬਚਾ ਲਏ ਜੀ ਅਸੀਂ।
ਨੁਕਸਾਨ ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਸ- ਨੁਕਸਾਨ ਗਹਿਣੇ ਸੀ ਤਿੰਨਾਂ ਚੋਂ ਕੁੜੀਆਂ ਦੇ। ਹੁਣ ਕੁੜੀ ਦਾ ਵਿਆਹ ਸੀ, ਉਹਦੇ ਵੀ ਅਸੀਂ ਗਹਿਣੇ ਲਿਆਂਦੇ ਤੇ ਉਹ ਵੀ ਵਿੱਚੇ ਸੜ ਗਏ ਸਭ ਕੁਝ। ਜੋ ਇਨਸਾਫ ਹੈ, ਅਸੀਂ ਰਹਿਣਾ ਹੈਗਾ, ਬਰਸਾਤ ਕੱਟਣੀ ਹੈ, ਅੱਗੇ ਬਰਸਾਤ ਆ ਰਹੀ ਹੈ, ਸਾਡਾ ਕੋਲ ਦਾ ਕੁਝ ਨਹੀਂ ਰਿਹਾ, ਕੱਪੜੇ ਨਹੀਂ ਸਾਡੇ ਰਹੇ, ਮੰਜੇ ਨਹੀਂ ਰਹੇ, ਬੱਚਿਆਂ ਦੇ ਗਹਿਣੇ ਸੀ ਉਹ ਨਹੀਂ ਰਹੇ, ਜੋ ਕੱਪੜਾ ਲੀੜਾ ਸੀ ਸਭ ਸੜ ਗਿਆ ਸਾਡਾ, ਕੁਝ ਨਹੀਂ ਰਿਹਾ ਵੀ।
ਕੱਪੜਾ ਲੀੜਾ ਸਭ
ਅੱਜ ਕੀ ਨਾਂ ਜੀ ਆਪਣਾ?
ਮੇਰਾ ਨਾਮ ਹਸਨਦੀਨ ਹੈ ਜੀ।
ਕੀ ਗੱਲਬਾਤ ਹੋਈ ਹੈ ਤੁਹਾਡੇ ਡੇਰੇ ਦੇ ਵਿੱਚ ਅੱਗ ਲੱਗੀ ਹੈ ਜਿਹੜੀ, ਕੀ ਕਾਰਨ ਹੈਗਾ?
ਅਸੀਂ ਕੋ ਤੇ ਤਿੰਨ ਕੁ ਵਜੇ ਦਾ ਟਾਈਮ ਸੀ, ਅਸੀਂ ਸੁੱਤੇ ਪਏ ਦੇ ਸੀ ਅੰਦਰ। ਨਹਿਰ ਵੱਲੋਂ ਅੱਗ ਆਈ ਆ ਆਪਣੇ ਆਪ ਉੱਧਰੋਂ ਪਿੱਛਿਓਂ, ਹਰ ਹਨੇਰੀ ਚੱਲਣ ਡਈ ਦੀ। ਸਾਨੂੰ ਕੋਈ ਉਸ ਵੇਲੇ ਅਸੀਂ ਫੋਨ ਕੀਤਾ ਗੱਡੀ ਨੂੰ, ਪਠਾਨਕੋਟੋਂ ਗੱਡੀ ਆਉਂਦਿਆਂ ਨੂੰ ਸਾਡਾ ਸਭ ਕੁਝ ਸੜ ਗਿਆ।
ਚੱਲ ਕੋਈ ਨਹੀਂ, ਹੌਸਲਾ ਕਰ।
ਡੰਗਰ ਡੁੰਗਰ ਵੀ ਅੰਦਰ ਸੀਗੇ, ਕਿਸ ਤਰ੍ਹਾਂ?
ਡੰਗਰ
ਡੰਗਰ ਬਚਾ ਲਏ ਜੀ ਅਸੀਂ।
ਨੁਕਸਾਨ ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਸ- ਨੁਕਸਾਨ ਗਹਿਣੇ ਸੀ ਤਿੰਨਾਂ ਚੋਂ ਕੁੜੀਆਂ ਦੇ। ਹੁਣ ਕੁੜੀ ਦਾ ਵਿਆਹ ਸੀ, ਉਹਦੇ ਵੀ ਅਸੀਂ ਗਹਿਣੇ ਲਿਆਂਦੇ ਤੇ ਉਹ ਵੀ ਵਿੱਚੇ ਸੜ ਗਏ ਸਭ ਕੁਝ।
ਕੀ ਲੱਗਦਾ ਅੱਗ ਲੱਗਣ ਦਾ ਕਾਰਨ ਕੁਝ ਪਤਾ ਲੱਗਾ?
ਨਹੀਂ ਜੀ, ਸਾਨੂੰ ਕੋਈ ਪਤਾ, ਐਵੇਂ ਝੂਠ ਕਿਉਂ ਮਾਰੀ ਕਿਸੇ ਤੇ।
ਅੱਗ ਸਵੇਰ ਦੀ ਲੱਗੀ ਸੀ ਨਹਿਰ ਦੇ ਕੰਢੇ ਕਿ ਜਾਂ ਕਿਸੇ ਨੇ ਅਹ,
ਇਹ ਕੁੜੀਆਂ ਆਈਆਂ ਸਾਡੀਆਂ ਬਾਹਰੋਂ ਉਸ ਵੇਲੇ, ਉਹਨਾਂ ਨੇ ਦੱਸਿਆ ਸਾਨੂੰ ਤਿੰਨ ਵਜੇ ਦਾ ਟਾਈਮ ਵੀ ਅੱਗ ਲੱਗੀ ਦੀ ਹੈ ਪਿੱਛੇ। ਅਸੀਂ ਉੱਠ ਕੇ ਖੜੇ ਹੋ ਗਏ, ਪਾਣੀ ਪੂਣੀ ਲੈ ਕੇ ਅਸੀਂ ਦੌੜੇ, ਪਰ ਅੱਗ ਸਾਡੇ ਕੋਲੋਂ ਕੰਟਰੋਲ ਨਹੀਂ ਹੋਈ। ਪਾਣੀ ਵਾਲਿਆਂ ਨੂੰ ਫੋਨ ਕੀਤਾ, ਹਨੇਰੀ ਚੱਲਣ ਡਈ ਦੀ ਸੀ, ਫਿਰ ਸਾਡੇ ਕੁੱਲਾਂ ਤੇ ਆ ਪਈ ਅੱਗ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਹੈ ਜੀ, ਜੋ ਹੱਕ ਇਨਸਾਫ ਹੈ, ਇੱਥੇ ਕਿਹੜਾ ਅਸੀਂ ਕਿਤੇ ਵੀ ਕਿਸੇ ਨੇ ਕੋਈ ਕੀਤਾ ਜਾਂ ਕਿਸੇ ਤੇ ਲਾਈਏ, ਜੋ ਇਨਸਾਫ ਹੈ, ਅਸੀਂ ਰਹਿਣਾ ਹੈਗਾ, ਬਰਸਾਤ ਕੱਟਣੀ ਹੈ, ਅੱਗੇ ਬਰਸਾਤ ਆ ਰਹੀ ਹੈ, ਸਾਡਾ ਕੋਲ ਦਾ ਕੁਝ ਨਹੀਂ ਰਿਹਾ, ਕੱਪੜੇ ਨਹੀਂ ਸਾਡੇ ਰਹੇ, ਮੰਜੇ ਨਹੀਂ ਰਹੇ, ਬੱਚਿਆਂ ਦੇ ਗਹਿਣੇ ਸੀ ਉਹ ਨਹੀਂ ਰਹੇ, ਜੋ ਕੱਪੜਾ ਲੀੜਾ ਸੀ ਸਭ ਸੜ ਗਿਆ ਸਾਡਾ, ਕੁਝ ਨਹੀਂ ਰਿਹਾ ਵੀ।
ਕੱਪੜਾ ਲੀੜਾ ਸਭ
ਭਾਂਡਿਆ ਦੇਖ ਸਕਦੇ ਆਣ ਕੇ ਤੁਸੀਂ ਦੇਖ ਲਓ, ਇੱਥੇ ਮੌਕਾ ਦੇਖ ਲਓ। ਜੋ ਹੱਕ ਇਨਸਾਫ ਸਰਕਾਰ ਕੋਲ ਹੈ, ਸਾਨੂੰ ਮਦਦ ਮਿਲਣੀ ਚਾਹੀਦੀ।
ਇਹ ਅਸੀਂ ਮੌਕੇ ਤੇ ਆਏ ਆ ਜੀ, ਇੱਕ ਹਸਨਦੀਨ ਆ ਪੁੱਤਰ ਫਕੀਰ ਚੰਦ ਵਾਸੀ ਚੱਕ ਧਾਰੀਵਾਲ, ਇਹਨਾਂ ਦੇ ਕੋਲ ਆ ਇੱਥੇ ਤੇ ਇਹਨਾਂ ਦੇ ਕੁੱਲਾਂ ਨੂੰ ਅਚਾਨਕ ਅੱਗ ਲੱਗ ਗਈ ਆ। ਜੋ ਨਹਿਰ ਵੱਲੋਂ ਆਈ ਆ ਅੱਗ ਝਾੜੀਆਂ ਵਾਲੇ ਪਾਸਿਓਂ ਤੋਂ ਤੇ ਇਹਨਾਂ ਦੇ ਕੁੱਲ 'ਚ ਕਾਫੀ ਨੁਕਸਾਨ ਹੋ ਗਿਆ। ਬਾਕੀ ਜਾਨੀ ਮਾਲੀ ਨੁਕਸਾਨ ਨਹੀਂ ਕੋਈ ਹੋਇਆ, ਉਹ ਬਚਾਅ ਹੋ ਗਿਆ ਤੇ ਕਾਫੀ ਦੂਜਾ ਨੁਕਸਾਨ ਹੈਗਾ ਵਾ। ਕੁੱਲ ਇਹਨਾਂ ਦੇ ਦੋਵੇਂ ਹੀ ਦੋ ਸੜ ਗਏ ਆ। ਸਮਾਨ ਵਿੱਚ ਇਹਨਾਂ ਦਾ ਕਾਫੀ ਸੀਗਾ, ਕੋਈ ਗਹਿਣੇ ਗੱਟੇ ਵੀ ਦੱਸਣ ਦੇ ਆ, ਕੋਈ ਰਕਮ ਨਗਦੀ ਵੀ ਹੈਗੀ ਸੀ ਵਿੱਚ। ਬਾਕੀ ਇਹ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਵੇਖਦੇ ਵੀ ਕਿੰਨਾ ਨੁਕਸਾਨ ਹੈ ਟੋਟਲ।